ਮੇਰੀ ਰਸਮੀ ਵੇਖਿਆ ਜੋ ਤੇ ਇਹੋ ਜਿਹੀ ਚਾਹ ਬਣਾਇਆ ਜੋ।
ਹਾਂ।
ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ।
ਹੂੰ।
ਇਹਨਾਂ ਅੰਗਰੇਜ਼ਾਂ ਨੇ ਕਿੱਧਰੋਂ ਬਲਾਮਤ ਲਿਆ, ਜਿਹੜੇ ਚਾਹ ਦੇ ਸ਼ੌਕੀਨ ਉਹਨਾਂ ਵੇਚਤੀ ਜ਼ਮੀਨ ਸਣੇ ਤੂਤ ਟੱਲ। ਸਾਰੇ ਦਿਹਾੜੀ ਤਾਂ ਕਮਲੇ ਹੋ ਰਹਿੰਦੇ ਸੀ, ਚਾਹ ਮੂੰਹ ਹੀ ਜੱਗ ਭਰ ਕੇ ਰੱਖ ਲੈਣਾ, ਭਰ ਕੇ ਗਲਾਸ ਪੀ ਲੈਣਾ, ਭਰ ਕੇ ਗਲਾਸ ਪੀ ਲੈਣਾ। ਹੀਰੇ ਕੰਮ ਵੀ ਕਰਦੇ ਸੀ, ਚਾਹ ਵੀ ਬਹੁਤ ਪੀਂਦੇ ਲੋਕੀ, ਤਾਂ ਲੱਸੀ ਵੀ ਬਹੁਤ ਪੀਂਦੇ ਸੀ। ਹੁਣ ਤਾਂ ਲੱਸੀ ਵੀ ਨਹੀਂ ਲੋਕੀ ਪੀਂਦੇ।
ਹੂੰ।
ਬਾਸ਼ਨਾ ਵੀ ਕਿੱਡੀ ਸੋਹਣੀ ਆਉਂਦੀ ਹੈ ਤੇ ਕਲਰ ਵੇਖੋ ਤੁਸੀਂ ਚਾਹ ਦਾ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਬੇਬੇ ਦੇ ਚੈਨਲ 'ਚ। ਚਾਹ ਤਾਂ ਤੁਸੀਂ ਸਾਰੇ ਬਣਾਉਂਦੇ ਆ, ਜਿਹੜੇ ਮੇਰੇ ਤਰੀਕੇ ਨਾਲ ਚਾਹ ਬਣਾਓਗੇ ਨਾ ਤੇ ਤੁਸੀਂ ਮੈਨੂੰ ਯਾਦ ਹੀ ਰੱਖੋਗੇ।
ਹੈ ਆਂਟੀ ਜੀ?
ਹਾਂ, ਪੀ ਕੇ ਜਿਹੜਾ ਨਾ ਪੀਊ ਉਹ ਵੀ ਪਛਤਾਊ ਤੇ ਜਿਹੜਾ ਪੀਊਗਾ ਉਹ ਵੀ ਪਛਤਾਊਗਾ। ਹੈ ਵੀ ਮੈਂ ਫੇਰ ਦੁਬਾਰੇ ਉਹੀ ਪੀਣੀ ਆ ਚਾਹ।
ਅੱਛਾ। ਅੱਛਾ, ਬੇਬੇ ਇੰਨੇ ਸਵਾਦ ਬਣਾਉਂਦੇ ਆ?
ਹਾਂ,
ਹੋਰ ਬਣਾਉਂਦੇ ਪਰ ਕਿਤੇ ਕਿਤੇ ਹੀ ਆ।
ਅੱਛਾ। ਅੱਛਾ, ਤੇ ਅੱਜ ਕਿਵੇਂ ਜੀ ਕਰ ਪਿਆ ਬੇਬੇ ਆਪ ਬਣਾਉਣ ਦਾ?
ਤੇ ਮੈਂ ਆਖਿਆ ਅੱਜ ਠੰਡ ਜੀ ਆ, ਚੱਲ ਬਣਾ ਹੀ ਲਈਏ। ਮੀਂਹ ਪੈ ਕੇ ਹਟੇ, ਕਾਕੜਿਆਂ ਜਿਹਾਂ ਦੀ ਠੰਡ ਆ, ਚਾਹ ਨੂੰ ਜੀ ਜਿਹਾ ਕਰੀ ਜਾਂਦਾ ਸੀ ਤੇ ਫਿਰ ਮੈਂ ਆਪ ਦੀ ਮਰਜ਼ੀ ਨਾਲ ਹੀ ਬਣਾਉਣੀ ਆ।
ਅੱਛਾ। ਠੀਕ ਆ।
ਹਾਂ,
ਤੁਹਾਨੂੰ ਦੱਸਦੇ ਆ ਅੱਗੇ ਅੱਗੇ ਫਿਰ ਕੀ ਕੀ ਵਿੱਚ ਪੈਂਦਾ। ਠੀਕ ਆ ਆਂਟੀ ਜੀ?
ਹਾਂ, ਸਾਹਮਣੇ ਹੀ ਸਾਰਿਆਂ ਦੇ ਚੁੱਲ੍ਹੇ ਤੇ ਚਾਹ।
ਧਰ ਦਿਓ
ਬੇਬੇ ਦੇ ਹੱਥ ਦੀ।
ਹਾਂ,
ਚੁੱਲ੍ਹੇ ਤੇ ਬਣਾਉਣੀ, ਨਾਲੇ ਗੈਸ ਤੇ ਨਹੀਂ ਬਣਾਉਣੀ ਗੀ,
ਹੂੰ। ਹੂੰ।
ਨਾਲੇ ਚਾਹ ਬਣਾਵਾਂਗੇ ਤੇ ਨਾਲੇ ਅੱਗ ਸੇਕਾਂਗੇ ਗਰਮ ਗਰਮ।
ਨਾਲੇ ਅੱਗ ਸੇਕਾਂਗੇ। ਆਹ ਇੱਕ ਕੱਪ ਪਾਣੀ ਦਾ ਪਹਿਲਾਂ ਪਾ ਦੇਣਾ।
ਲਓ ਜੀ।
ਇਹ ਪਾਤਾ।
ਪਾ ਤਾ, ਹਾਂਜੀ। ਪਹਿਲਾਂ ਇਹ ਠੰਡਾ ਨਾ ਪਾਣੀ, ਇਹਨੂੰ ਉਬਾਲਾ ਆ ਲੈਣ ਦੇ, ਫੇਰ ਸਮਾਨ ਦੂਜਾ ਪਾਉਂਗੀ।
ਠੀਕ ਆ।
ਹਾਂਜੀ, ਪਹਿਲਾਂ ਕੋਈ ਨਹੀਂ ਪਾਉਣਾ ਗਾ।
ਪਹਿਲਾਂ ਕੋਈ ਨਹੀਂ ਪਾਉਣਾ ਇਹਦੇ 'ਚ ਹੈ?
ਜਿੰਨਾ ਚਿਰ ਪਾਣੀ ਨੂੰ ਉਬਾਲਾ ਆਉਂਦਾ ਨਾ, ਓਨਾ ਚਿਰ ਮੈਂ ਤੁਹਾਨੂੰ ਗੱਲ ਸੁਣਾਉਣੀ ਆ। ਸਵੇਰੇ ਜਦੋਂ ਮੈਂ ਉੱਠਦੀ ਹੁੰਦੀ ਸੀ ਨਾ, ਆਪਦੇ ਸਰਦਾਰ ਨੂੰ ਆਖਣਾ ਨਾ, ਮੈਂ ਚਾਹ ਬਣਾ ਕੇ ਦਿੰਨੀ ਆ, ਪੀ ਕੇ ਹੀ ਬਾਹਰ ਨੂੰ ਜਾਇਆ ਜੋ। ਉਹਨੇ ਆਖਣਾ, ਚੰਗਾ, ਤੇਰੇ ਹੱਥਾਂ ਦੀ ਚਾਹ ਸਵਾਦ ਹੁੰਦੀ, ਚਾਹ ਸਵਾਦ ਬਣਾਉਣੀ, ਚੱਲ ਬਣਾ, ਮੈਂ ਪੀ ਕੇ ਬਾਹਰ ਨੂੰ ਜਾਊਂਗਾ।
ਉਦੋਂ ਚਾਹ ਬੜੀ ਪੀਂਦੇ ਹੁੰਦੇ ਸੀਗੇ, ਕਿੱਲੋ ਕਿੱਲੋ ਚਾਹ ਪੀ ਜਾਂਦੇ ਸੀਗੇ, ਭਰ ਕੇ ਗੜਵੀ ਰੱਖ ਦੇਣੀ ਸਿਰਹਾਣੇ, ਹੌਲੀ ਹੌਲੀ ਠਾਰ ਠਾਰ ਕੇ ਪੀ।
ਹਾਂ
ਵੈਸੇ ਸਿਆਲਾਂ ਦੇ ਵਿੱਚ ਆਪਾਂ ਨੂੰ ਖਾਣ ਪੀਣ ਨੂੰ ਵੀ ਉਹਦੇ ਨਾਲ ਹੁੰਦਾ ਚਾਹ ਦੇ ਨਾ, ਪੰਜੀਰੀ ਵਗੈਰਾ।
ਹਾਂ, ਪਿੰਨੀਆਂ ਪੰਜੀਰੀ।
ਹਾਂ, ਪੰਜੀਰੀਆਂ ਪਿੰਨੀਆਂ ਹੁੰਦੀਆਂ ਸੀ।
ਹਾਂਜੀ।
ਅਸੀਂ ਮੇਥਿਆਂ ਦੀ ਪੰਜੀਰੀ ਬਣਾਉਂਦੇ ਹੁੰਦੇ ਸੀ। ਮੇਥੇ ਜ਼ਰੂਰ ਪਾਉਣੇ, ਪੰਜੀਰੀ ਜ਼ਰੂਰ ਬਣਾਉਣੀ, ਐਡੇ ਐਡੇ ਲੱਡੂ ਜਿਹੇ ਵੱਟ ਲੈਣੇ ਤੇ ਚਾਹ ਦੇ ਨਾਲ ਉਹ ਖਾਣੇ, ਤੇ ਫਿਰ ਭੁੱਖ ਕਾਹਦੀ ਲੱਗਣੀ ਦਸ ਵਜੇ ਤੱਕ। ਫੇਰ ਆਣ ਕੇ ਖੇਤੋਂ ਫਿਰ ਤੁਰ ਕੇ ਸੈਰ ਕਰਕੇ ਆਣ ਕੇ ਫਿਰ ਚਾਹ ਪੀਣੀ, ਫਿਰ ਰੋਟੀ ਖਾਣੀ।
ਸਾਡੇ ਉੱਥੇ ਉੱਥੇ ਮੇਰੇ ਡੈਡੀ ਜ਼ਿਆਦੇ ਵਧੀਆ ਤਾਂ ਮੇਰੇ ਡੈਡੀ ਚਾਹ ਬਣਾਉਂਦੇ ਆ।
ਅੱਛਾ ਅੱਛਾ, ਤੁਹਾਡੇ ਮਤਲਬ ਫਾਦਰ ਸਾਹਿਬ।
ਹਾਂ ਹਾਂ, ਬਣਾਉਂਦੇ ਤਾਂ ਮੰਮੀ, ਪਰ ਸਾਰਿਆਂ ਨੂੰ ਪਹਿਲੀ ਚਾਹ ਡੈਡੀ ਨੇ ਬਣਾਉਣੀ ਕਿਉਂ।
ਹਰਮਨ ਨੂੰ ਬੜੀ ਸਵਾਦ ਲੱਗਦੀ ਹੈ ਨਾਨੂ ਜੀ ਦੀ ਚਾਹ।
ਹਾਂ, ਕਿਉਂਕਿ ਨਾ ਉਹ ਬਹੁਤ ਕੜਕਦਾਰ ਚਾਹ ਬਣਾਉਂਦੇ, ਰਝਾਉਂਦੇ ਬੜਾ, ਲਾਲ ਲਾਲ ਚਾਹ ਪੀਂਦੇ ਪੂਰੀ।
ਹੂੰ।
ਸਾਨੂੰ ਵੀ ਉਹ ਲਸਣ ਆ ਜਿਹੜਾ ਅਦਰਕ ਸੀ ਉਹ ਵੀ ਕੁੱਟ-ਕੁੱਟ ਕੇ ਪਾਉਂਦੇ ਆ ਤੇ ਸਾਰਾ ਸਮਾਨ ਉਹਨਾਂ ਨੇ ਰੀਝ ਨਾਲ ਕੁੱਟ-ਕੁੱਟ ਕੇ ਰਝਾ ਰਝਾ ਕੇ ਫੇਰ ਬਣਾਉਣੀ ਚਾਹ, ਤਾਂ ਸਾਰਿਆਂ ਨੂੰ ਬਹੁਤ ਪਸੰਦ ਆਉਂਦੀ ਨਾਨੂ ਜੀ ਦੇ ਹੱਥਾਂ ਦੀ ਚਾਹ।
ਹੁਣ ਕੀ ਕਰਨ ਲੱਗੇ ਆ?
ਹੁਣ ਮੈਂ ਅਦਰਕ ਕੁੱਟਣ ਲੱਗੀ ਆ।
ਅੱਛਾ।
ਅਦਰਕ ਤੇ ਇਲਾਇਚੀਆਂ ਮੈਂ ਜ਼ਰੂਰ ਚਾਹ 'ਚ ਪਾਉਂਦੀ ਆ ਜਦੋਂ ਪਾਣੀ ਨੂੰ ਉਬਾਲਾ ਆ ਜੇ।
ਅੱਛਾ।
ਇਹ ਆਂਦੇ ਨਾ ਵੀ ਜਦੋਂ ਪਾਣੀ ਨੂੰ ਉਬਾਲਾ ਆ ਜੇ ਫੇਰ ਇਹਨੂੰ ਕੁੱਟ ਕੇ ਵਿੱਚ ਪਾਉਣਾ, ਫੇਰ ਪੂਰਾ ਅਸਰ ਹੁੰਦਾ ਇਹਦਾ।
ਅੱਛਾ। ਹੂੰ। ਕਈ ਤਾਂ ਆਪਾਂ ਦੇਖਦੇ ਹਾਂ ਸਾਰਾ ਕੁਝ ਇਕੱਠਾ ਹੀ ਪਾ ਦਿੰਦੇ ਆ ਨਾ।
ਹਾਂ, ਫਿਰ ਅੱਡੋ ਅੱਡੀ ਟੇਸਟ ਹੁੰਦਾ, ਤਾਂ ਹੀ ਤਾਂ ਅੱਡੋ ਅੱਡੀ ਟੇਸਟ ਹੁੰਦਾ ਹਰ ਇੱਕ ਦੀ ਚਾਹ ਦਾ, ਕਿਸੇ ਦੀ
ਨਹੀਂ, ਉਹ ਅੱਜ ਤਾਂ ਅੱਡ ਪਾਉਣਾ।
ਹਾਂ।
ਚਾਹ ਕਿਵੇਂ ਹੁੰਦੀ, ਕਿਸੇ ਦੀ ਚਾਹ ਕਿਵੇਂ ਹੁੰਦੀ।
ਆਂਦੇ ਹੁੰਦੇ ਪਾਣੀ ਰਿੱਝ ਰਿੱਝ ਕਮਲਾ ਹੋ ਗਿਆ।
ਆਹੋ।
ਸਿੱਟੋ ਵਿੱਚ ਮਸਾਲਾ ਅਦਰਕ ਦਾ, ਬੇਬੇ ਵੀ ਐਨ ਕੱਢੂਗੀ ਉਹਦੀ ਮਿਰਚ।
ਹਾਂ ਹਾਂ।
ਹੁਣ ਮੈਂ ਅਦਰਕ ਪਾਉਣ ਲੱਗੀ ਆ ਵਿੱਚ।
ਠੀਕ ਹੈ ਜੀ, ਪਾਓ।
ਪਾਣੀ ਦੇ ਪਾ ਦਿਆਂ?
ਪਾ ਦੋ ਪਾ ਦੋ।
ਪਾ ਦਿਓ, ਪਾ ਦਿਓ।
ਅੱਛਾ।
ਆ ਹੁਣ ਨਿੱਕੀਆਂ ਲੈਚੀਆਂ ਕੁੱਟ ਕੇ ਚਾਹ ਦੇ ਵਿੱਚ ਪਾਉਂਗੀ।
ਹਾਂਜੀ।
ਹਾਂ, ਪਾਣੀ ਨੂੰ ਉਬਾਲਾ ਆ ਗਿਆ।
ਇਲਾਇਚੀ ਦੀ ਸਮੈਲ ਬੜੀ ਵਧੀਆ ਆਉਣ ਲੱਗ ਪੈਂਦੀ ਹੈ ਨਾ ਜੀ।
ਹਾਂ, ਲੈਚੀਆਂ ਦੀ ਵੀ, ਲੌਂਗ ਦੀ ਵੀ, ਅਦਰਕ ਦੀ, ਇਹ ਅੱਡੋ ਅੱਡੀ ਫਲੇਵਰਾਂ ਹੁੰਦੇ ਆ, ਅਲੱਗ-ਅਲੱਗ ਫਲੇਵਰ ਦਾ ਆਪੋ ਆਪਣਾ ਟੇਸਟ ਹੁੰਦਾ ਹਨਾ।
ਹੂੰ। ਲਓ ਜੀ, ਲਾਚੀਆਂ ਪਾ ਦਿੱਤੀਆਂ।
ਹੁਣ ਹਾਂਜੀ, ਲੈਚੀਆਂ ਪਾਤੀਆਂ, ਅਦਰਕ ਪਾਤਾ।
ਤੇ ਹੁਣ?
ਹੁਣ ਲੌਂਗ ਪਾਉਣੀ ਆ, ਹੁਣ ਲੌਂਗ ਵੀ ਪਾਉਣ ਲੱਗੀ ਆ, ਇਹਨਾਂ ਦਾ ਟੇਸਟ ਜਵਾਬ ਆਊਗਾ।
ਹਾਂ, ਚਲੋ ਪਾ ਦਿਓ ਫਿਰ। ਬੇਬੇ ਦੀ ਸਪੈਸ਼ਲ ਤਿਆਰ ਹੋ ਰਹੀ ਹੈ ਚਾਹ।
ਚਾਹ ਕੰਡੇਦਾਰ ਚਾਹ ਕਿ ਡਾਂਗ ਵਾਲੀ।
ਕੀ ਹੋ ਰਿਹਾ ਆਂਟੀ ਜੀ? ਹਾਂ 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 ਹਾਂ। ਹੁਣ
ਇਹਨੂੰ ਦੋ ਦੋ ਤਿੰਨ ਮਿੰਟ ਰਿੱਝਣ ਦਿਆਂ ਤੇ ਫੇਰ ਹੀ ਚਾਹ ਪੱਤੀ ਪਾਉਂਗੀ।
ਠੀਕ ਹੈ ਜੀ।
ਹਾਂ, ਅਜੇ ਰਿੱਝਦੀ ਆ।
ਜਦੋਂ ਇਹਦਾ ਕਲਰ ਪੂਰਾ ਆ ਗਿਆ ਨਾ, ਚੇਂਜ ਹੋ ਗਿਆ ਕਲਰ।
ਜੇ ਕਲਰ ਪੂਰਾ ਆ ਗਿਆ ਫੇਰ ਹੀ ਚਾਹ ਪਾਉ, ਚਾਹ ਪੱਤੀ ਫੇਰ ਪਾਉਂਗੀ।
ਹੂੰ। ਠੀਕ ਹੈ ਵੀ ਉੱਤੇ ਨਹੀਂ ਪਾਉਣੀ ਹੈ,
ਹਾਂ
ਠੀਕ ਆ, ਅੱਡੋ ਅੱਡ ਚੀਜ਼ਾਂ
ਅੱਡ ਅੱਡ ਚੀਜ਼ਾਂ ਪਾਉਣੀ ਸਾਰੀਆਂ।
ਹਾਂ,
ਪਾਉਣੀਆਂ। ਹਾਂ, ਜਿੰਨਾਂ ਦਾ ਵੱਖਰੋ ਵੱਖਰੀ ਟੇਸਟ ਆਵੇ।
ਠੀਕ। ਓਕੇ।
ਹਾਂ ਹਾਂ, ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਰਿਵਾਜ ਖਸਮਾਂ ਨੂੰ ਖਾਣੀ ਦਾ।
ਬੇਬੇ ਦੀ ਸਪੈਸ਼ਲ ਚਾਹ। ਹੂੰ। ਚਾਹ ਦਾ।
ਪੈ ਗਿਆ ਰਿਵਾਜ ਚਾਹ ਦਾ ਖਸਮਾਂ ਨੂੰ ਖਾਣੀ ਦਾ।
ਹਾਂ।
ਚਾਂਦੀ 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 ਕੁੱਤਿਆਂ ਨੇ ਗੁੜ ਖਾ ਲਿਆ, ਛੜਾ ਮਾਰਦੀ ਢਾਂਡੀ, ਤੂੰ ਕਰਤਾਰ ਸਿੰਘ ਚਾਹ ਨਾ ਹੱਟੀ ਤੇ ਲਿਆਂਦੀ, ਇਹਨਾਂ ਅੰਗਰੇਜ਼ਾਂ ਨੇ ਕਿੱਧਰੋਂ ਬਲਾਮਤ ਲਿਆਂਦੀ।
ਅੱਛਾ।
ਅੰਗਰੇਜ਼ਾਂ ਨੇ ਤਾਂ ਇੰਨੀ ਨਹੀਂ ਲਿਆਂਦੀ ਸੀ ਤੇ ਆਪਾਂ ਕਿਲੋ ਕਿਲੋ ਵਾਲੇ ਕੱਪ ਲੱਗ ਗਏ ਪੀ, ਹੁਣ ਰਿਹਾ ਨਹੀਂ ਜਾਂਦਾ।
ਹੁਣ ਰਿਹਾ ਨਹੀਂ ਜਾਂਦਾ ਇਹਨਾਂ ਬਿਨਾਂ।
ਸਹੀ ਗੱਲ।
ਜਿਹੜੇ ਚਾਹ ਦੇ ਪਿਆਰੇ ਉਹਨਾਂ ਵੇਚਤੇ ਚਵਾਰੇ ਸਣੇ ਬਾਰ ਬਾਰੀਆਂ, ਜਿਹੜੇ ਚਾਹ ਦੇ ਸ਼ੌਕੀਨ ਉਹਨਾਂ ਵੇਚਤੀ ਜ਼ਮੀਨ ਸਣੇ ਤੂਤ ਟਾਹਲੀਆਂ।
ਲਓ ਵੀ, ਹੁਣ ਕੀ ਪਾਉਣਾ ਵਿੱਚ?
ਹੁਣ ਰੰਗ ਬਦਲ ਗਿਆ ਨਾ ਪਾਣੀ ਦਾ, ਹੁਣ ਚਾਹ ਪੱਤੀ ਪਾਉਣੀ ਆ, ਪਹਿਲਾਂ ਨਹੀਂ ਸੀ ਪਾਉਣੀ।
ਹਾਂਜੀ, ਬਦਲ ਗਿਆ। ਠੀਕ ਹੈ। ਓਕੇ ਓਕੇ।
ਪਾਈਏ
ਚਲੋ ਲਓ ਜੀ, ਹੁਣ ਪਾ ਦਾਂਗੇ ਚਾਹ ਪੱਤੀ ਇੰਨੀ ਕੁ। ਠੀਕ ਆ।
ਥੋੜੀ ਜਿਹੀ ਹੋਰ ਪਾ ਕੇ ਆ ਚੱਕ।
ਪਾ ਦਿਓ ਫਿਰ। ਲਓ।
ਚਾਹ ਪੱਤੀ ਵੀ ਵਾਲਾ ਦਵਾਈ ਤੋਂ ਪਾਉਣ ਦਾ ਇਹ ਫਾਇਦਾ ਵੀ ਜਦੋਂ ਆਪਾਂ ਚਾਹ ਪੱਤੀ ਪਾਈ ਆ ਵੇਲੋ ਨਾਲ ਦੀ ਨਾਲ ਹੀ ਰੰਗ ਦੇਣ ਲੱਗ।
ਹਾਂ।
ਖੰਡ ਚਾਹ ਪੱਤੀ ਦੇ ਨਾਲ ਹੀ ਪਾਉਣੀ ਆ, ਦੁੱਧ ਦੇ ਨਾਲ ਨਹੀਂ ਪਾਉਣੀ।
ਠੀਕ ਹੈ ਜੀ।
ਪਾ ਦਈਏ ਹੁਣ ਖੰਡ?
ਚਲੋ।
ਪਾ ਦੋ।
ਮੈਂ ਆਪਦਾ ਟੇਸਟ ਮੂਜਬ ਪਾਉਂਗੀ, ਕਈ ਜ਼ਿਆਦੇ ਵੀ ਪੀਂਦੇ ਆ, ਕਈ ਥੋੜ ਹਾਂ ਖੰਡ ਕੋਈ ਥੋੜੀ ਵੀ ਪੀਂਦੇ ਆ।
ਅੱਛਾ। ਅੱਛਾ, ਖੰਡ। ਓਕੇ, ਪਾ ਦਿਓ, ਪਾ ਦਿਓ।
ਪਾ ਦਈਏ ਫਿਰ? ਇਹਨੂੰ ਉਬਾਲਾ ਆ ਜੇ, ਖੰਡ ਨੂੰ ਵੀ, ਚਾਹ ਨੂੰ ਵੀ, ਸਾਰੇ ਸਮਾਨ ਨੂੰ, ਫੇਰ ਦੁੱਧ ਪਾਉਣਾ।
ਹੂੰ। ਹਾਂਜੀ।
ਦੋ ਤਿੰਨ ਮਿੰਟ ਆਪਾਂ ਰਝਾਉਣੀ ਆ ਜਾਣੀ ਕਿ।
ਠੀਕ ਹੈ ਜੀ।
ਰਝਾਉਣੀ ਆ, ਹਾਂ,
ਹੂੰ।
ਤੇ ਦੁੱਧ ਵੀ ਆਪਾਂ ਫਰਿੱਜ ਚੋਂ ਪਹਿਲਾਂ ਕੱਢ ਕੇ ਰੱਖ ਲਿਆ,
ਫੇਰ ਦੁੱਧ ਪਾਉ।
ਹੂੰ।
ਐ ਨੀ ਵੀ ਫਰਿੱਜ ਚੋਂ ਕੱਢ ਕੇ ਉਦੋਂ ਹੀ ਦੁੱਧ ਪਾਉਣਾ, ਫਿਰ ਉਹਦਾ ਵੀ ਟੇਸਟ ਵੱਖਰਾ ਹੁੰਦਾ, ਉਹ ਪਤਲੀ ਬਣਦੀ ਚਾਹ। ਜੇ ਆਪਾਂ ਨਾਰਮਲ ਟੈਂਪਰੇਚਰ ਤੇ ਰੱਖ ਕੇ ਪਾਈਏ ਦੁੱਧ, ਉਹ ਸਹੀ ਸੰਘਣੀ ਬਣੂਗੀ ਚਾਹ।
ਹੂੰ। ਠੀਕ ਹੈ, ਠੀਕ ਹੈ।
ਵੀ ਇਹਨੂੰ ਪਹਿਲਾਂ ਕੱਢ ਕੇ ਰੱਖ ਲੈਣਾ ਕਿਸੇ ਚੀਜ਼ ਤੇ, ਸਿੱਧਾ ਫਰਿੱਜ ਚੋਂ ਕੱਢ ਕੇ ਨਹੀਂ ਪਾਉਣਾ ਹੈ।
ਹਾਂ ਹਾਂ।
ਠੀਕ ਆ ਬੇਬੇ।
ਚਾਹ ਦਾ ਬਹੁਤ ਪਿਆਰ ਸੀ ਅੱਗੇ, ਹੁਣ ਘੱਟ ਆ ਲੋਕਾਂ ਨੂੰ। ਕਿਉਂ ਜਦੋਂ ਖੇਤੋਂ ਆਉਣਾ, ਪਾਣੀ ਲਾ ਕੇ ਆਉਣਾ, ਆਖਣਾ ਚਾਹ ਬਣਾ ਦਿਓ ਕੱਪ, ਪਾਲਾ ਲੱਗੀ ਜਾਂਦਾ, ਚਾਹ ਪੀ ਲੈਣੀ, ਫੇਰ ਚਲੇ ਜਾਣਾ। ਫੇਰ ਅਸੀਂ ਹੋ ਪਾਣੀ ਮੋੜ ਕੇ ਚਾਹ ਬਣਾ ਦਿਓ। ਸਾਰੇ ਦਿਹਾੜੀ ਤਾਂ ਕਮਲੇ ਹੋ ਰਹਿੰਦੇ ਸੀ ਚਾਹ ਮੂੰਹ ਹੀ। ਜੱਗ ਭਰ ਕੇ ਰੱਖ ਲੈਣਾ, ਭਰ ਕੇ ਗਲਾਸ ਪੀ ਲੈਣਾ, ਭਰ ਕੇ ਗਲਾਸ ਪੀ ਲੈਣਾ। ਹੁਣ ਤਾਂ ਆਪਾਂ ਓਨੀ ਕੁ ਬਣਾਉਂਦੇ ਆ ਜਿਹੜੀ ਕੱਪਾਂ 'ਚ ਹੀ ਪੈ ਜੇ, ਓਨੀ ਕੁ ਪੀਦੀ ਆ ਤੇ ਹੁੰਦੀ ਵੀ ਸਵਾਦ ਆ ਕਿ ਜੋ ਜੀ ਮਰਜ਼ੀ ਹੁੰਦੀ, ਲੋਕੀ ਪੀ ਪੂ ਲੈਂਦੇ ਸੀ।
ਹਾਂ। ਸਿਆਲਾਂ 'ਚ ਤੇ ਵੈਸੇ ਵੀ ਜ਼ਿਆਦਾ ਪੀ ਜਾਂਦੀ ਆ।
ਹਾਂ, ਜ਼ਿਆਦੇ ਪੀਂਦੇ।
ਆਪ
ਪਰ ਬਾਪੂ ਆ ਸਾ- ਸਾਡੇ ਜਿਹੜੇ ਬਾਪੂ ਜੀ ਸੀਗੇ, ਉਹ ਬਹੁਤ ਚਾਹ ਪੀਂਦੇ ਸੀ।
ਹਾਂਜੀ।
ਉਹ ਰਾਤ ਨੂੰ ਵੀ ਐਂ ਕਹਿਣਾ
ਉਹਦੀ ਆਦਤ ਸੀ
ਹਾਂ।
ਵੀ ਦੁੱਧ ਨਾ ਹੋਵੇ, ਦੁੱਧ 'ਚ ਪੱਤੀ ਪਾ ਕੇ ਦੇ ਦਿਓ।
ਪੱਤੀ ਹੋਵੇ। ਹਾਂ,
ਹਾਂ, ਆਪਾਂ ਤਾਂ ਆਮ ਦੁੱਧ ਪੀਂਦੇ ਨਾ ਰਾਤ ਨੂੰ ਪੈਣ ਲੱਗੇ, ਉਹਨਾਂ ਨੇ ਕਹਿਣਾ ਪੱਤੀ ਪਾ ਦਿਓ ਮੈਂ।
ਹੂੰ।
ਚੱਲ ਚਾਹ ਦੇ ਵਿੱਚ ਪੱਤੀ
ਅੱਛਾ।
ਹਾਂ
ਪਾ ਦਿਓ, ਦੁੱਧ ਦੇ ਵਿੱਚ ਪੱਤੀ ਪਾ ਦਿਓ, ਫਿਰ ਉਹਨੂੰ ਟੇਸਟ ਲੱਗਦੀ ਸੀ। ਦੁੱਧ ਨਹੀਂ ਸੀ ਉਹਨੂੰ ਚੰਗਾ ਲੱਗਦਾ, ਚਾਹ ਹੀ ਬਾਹਲੀ ਮਾਂ ਪੀਂਦਾ ਸੀਗਾ। ਜਦੋਂ ਕਿ ਹੁਣ ਬਹੁਤ ਘੱਟ ਚਾਹ
ਵੈਸੇ ਆਪਾਂ ਹੁਣ ਘੱਟ ਚਾਹ ਬਣਾਉਂਦੇ ਆ ਨਾ ਇੱਥੇ,
ਹਾਂ
ਬਣਾਉਂਦੇ ਆ,
ਨਹੀਂ ਤੇ ਲੋਕੀ ਪੰਜ ਪੰਜ ਛੇ ਛੇ ਟਾਈਮ ਪੀਂਦੇ ਆ ਨਾ।
ਹਾਂ।
ਬਹੁਤ ਜ਼ਿਆਦਾ ਪੀਂਦੇ ਆ।
ਨਹੀਂ, ਵੈਸੇ ਆਪਾਂ ਵੀ ਸ਼ੁਰੂ ਤੋਂ ਹੀ ਘੱਟ ਪੀਂਦੇ ਆ ਚਾਹ, ਜ਼ਿਆਦਾ ਨਹੀਂ ਪੀਂਦੇ ਗੇ।
ਹੂੰ।
ਜਾਣੀ ਦੀ ਚਾਹ ਦਾ ਕੋਈ ਫਾਇਦਾ ਤਾਂ ਹੈ ਨਹੀਂ ਜ਼ਿਆਦੇ, ਪਰ ਜੇ ਐ ਜੇ ਦੋ ਤਿੰਨ ਟਾਈਮ ਦਿਹਾੜੀ 'ਚ ਨਾ ਪੀਏ, ਉਹ ਵੀ ਨਹੀਂ, ਫਿਰ ਸਿਰ ਦੁਖਣ ਲੱਗ ਜਾਂਦਾ, ਕਿਉਂਕਿ ਆਦਤ ਪਈ ਆ।
ਹੂੰ। ਹਾਂ। ਹੂੰ।
ਤੇ ਹੁਣ ਸਿਰਫ ਦੋ ਵਾਰੀ ਪੀਦੀ ਆ, ਉਦੋਂ ਤਾਂ ਚਾਰ ਪੰਜ ਵਾਰੀ ਪੀ ਲਈਦੀ ਸੀ, ਫਿਰ ਵੀ ਚਾਹ, ਫਿਰ ਵੀ ਚਾਹ, ਆਖਣਾ ਚਾਹ ਨਹੀਂ ਬਣਾਈ, ਚਾਹ ਨਹੀਂ ਬਣਾਈ। ਜਦੋਂ ਉੱਧਰੋਂ ਆਉਣਾ, ਚਾਹ ਨਹੀਂ ਬਣਾਈ, ਉੱਧਰੋਂ ਆਉਣਾ, ਚਾਹ ਨਹੀਂ ਬਣਾਈ। ਸਾਡੇ ਚਾਹ ਦਾ ਹੀ ਪਿਆਰ ਰਹਿੰਦਾ ਸੀ, ਹੋਰ ਕੰਮ ਦਾ ਤਾਂ ਘੱਟ ਰਹਿੰਦਾ, ਚਾਹ ਦਾ ਹੀ ਬਾਹਲਾ ਹੁੰਦਾ ਸੀ ਉਦੋਂ। ਲੋਕੀ ਅੱਗੇ ਚਾਹ ਪੀਂਦੇ ਵੀ ਬਾਹਲੇ ਸੀ, ਹੀਰੇ ਕੰਮ ਵੀ ਕਰਦੇ ਸੀ, ਚਾਹ ਵੀ ਬਹੁਤ ਪੀਂਦੇ ਲੋਕੀ, ਤਾਂ ਲੱਸੀ ਵੀ ਬਹੁਤ ਪੀਂਦੇ ਸੀ।
ਹੂੰ।
ਹੁਣ ਤਾਂ ਲੱਸੀ ਵੀ ਨਹੀਂ ਲੋਕੀ ਪੀਂਦੇ।
ਹੂੰ। ਪਹਿਲਾਂ ਖੁਰਾਕਾਂ ਬਹੁਤ ਜ਼ਿਆਦਾ ਹੁੰਦੀਆਂ ਸੀ ਨਾ।
ਤੇ ਖੁਰਾਕਾਂ ਅੱਗੇ ਬਹੁਤ ਜ਼ਿਆਦੇ ਹੁੰਦੀਆਂ ਸੀ ਤੇ ਕੰਮ ਵੀ ਜ਼ਿਆਦੇ ਹੁੰਦੇ ਸੀ।
ਹੂੰ।
ਹੁਣ ਤਾਂ ਨਾ ਹੀ ਕੰਮ ਤੇ ਨਾ ਹੀ ਖੁਰਾਕ।
ਹੁਣ ਤਾਂ ਮਸ਼ੀਨਰੀ ਜ਼ਿਆਦਾ ਹੋ ਗਈ ਹੈ।
ਹਾਂ, ਮਸ਼ੀਨਰੀ ਕੰਮ ਨਹੀਂ ਕਰਦੀ।
ਹੂੰ।
ਨਹੀਂ, ਕੰਮ ਆਂਦੇ ਹੈ ਨਹੀਂ ਤੇ ਕੰਮ ਮੁੱਕਦਾ ਵੀ ਨਹੀਂ ਸਾਰੀ ਦਿਹਾੜੀ, ਪਤਾ ਨਹੀਂ ਕੀ ਚੱਕਰ ਆ।
ਹਾਂ।
ਕਹਿ ਦਿੰਦੇ ਵੀ ਕੰਮ ਹੈ ਨਹੀਂ ਤੇ ਸਾਡਾ ਤਾਂ ਸਾਰੀ ਦਿਹਾੜੀ ਨਹੀਂ ਮੁੱਕਦਾ ਕੰਮ, ਹਨਾ? ਇਹ ਕਹਿਣ ਦੀਆਂ ਗੱਲਾਂ ਈ।
ਇਹਨਾਂ ਬੁੜੀਆਂ ਦਾ ਉਹਦਾ ਤਾਂ ਰਸੋਈ ਦਾ ਤਾਂ ਮੁੱਕਦਾ ਹੀ ਨਹੀਂ ਗਾ। ਬੰਦੇ ਤਾਂ ਬਾਹਰ ਚਲੇ ਗਏ, ਮਾੜਾ ਜਿਹਾ ਪਾਣੀ ਵੇਖ ਆਂਦਾ ਤੇ ਆਣ ਕੇ ਫੇਰ ਬਹਿ ਕੇ ਕੁਰਸੀ ਤੇ, ਚਾਹ ਲਿਆਓ ਘੁੱਟ, ਚਾਹ ਬਣਾ ਲਓ।
ਚਾਹ ਦਿਓ।
ਤਾਂ ਤੂੰ ਹੁਣ ਮੈਂ ਪੀ ਕੇ ਤੁਰੇ ਗਏ ਆ, ਚੱਲ ਬਣਾ ਹੀ ਲਓ ਘੁੱਟ, ਕੁਛ ਨਹੀਂ ਹੁੰਦਾ ਗਾ। ਫਿਰ ਆਪਾਂ ਆਏ ਆਖਦੇ ਇਹ ਕਿਹੜਾ
ਇਹ ਕਹਿ ਦਿੰਦੇ ਆ ਕਿਹੜਾ ਚਿੱਥਣੀ ਆ।
ਹਾਂ ਹਾਂ।
ਚਿੱਥਣੀ ਪੈਂਦੀ ਆ। ਹਾਂ,
ਆ ਹੁਣ ਆਪਣੀ ਜਿਹੜੀ ਚਾਹ ਨਾ ਵੇਲੋ ਗਾੜੀ ਗਾੜੀ ਲੱਗਦੀ ਆ ਨਾ, ਤਾਂ ਹੀ ਆਪਾਂ ਇਹਨੂੰ ਵਾਹਵਾ ਵਾਲੇ ਦਿੱਤੇ ਆ ਵੀ ਇਹ ਵਧੀਆ ਗਾੜੀ ਗਾੜੀ ਤੇ ਐਨ ਵਧੀਆ ਬਣੇ, ਰਾ ਕਲਰ ਇਹਦਾ ਵਧੀਆ ਆਵੇ।
ਹੂੰ।
ਤੇ ਹੁਣ ਬਸ ਰਿੱਝਣ ਲੱਗ ਗਈ, ਹੁਣ ਆਪਾਂ ਇਹਦੇ ਚ ਦੁੱਧ ਪਾ ਦੇਣਾ ਵਾ।
ਹੁਣ ਰਿੱਝ ਕੇ ਤਾਂ ਉਹ ਵਿਚਾਰੀ ਫੇਰ ਹਟਦੀ ਜਾਂਦੀ ਏ, ਕਮਲੀ ਹੋ ਗਈ ਰਿੱਝ ਰਿੱਝ ਕੇ, ਉਹਦਾ ਰੰਗ ਹੀ ਬਦਲ ਗਿਆ।
ਕਮਲੀ ਹੋ ਗਈ ਵਿਚਾਰੀ। ਹਾਂ।
ਆਪਾਂ ਦੁੱਧ ਪਾ ਗਏ, ਹੁਣ ਆਪਾਂ ਦੁੱਧ ਨੂੰ ਵੀ ਵਾਲਾ ਦੋਣਾ ਅਜੇ ਆ, ਹੁਣ ਦੁੱਧ ਪਾਉਣ ਲੱਗੇ।
ਚਲੋ ਫਿਰ ਪਾ ਦਿਓ ਜੀ। ਲੈਚੀਆਂ ਆਪਣੀ ਉੱਤੇ ਤੈਰਦੀਆਂ ਪਈਆਂ ਤੇ ਉਹ। ਹਾਂ।
ਹਾਂ, ਸਾਰਾ ਕੁਝ ਤਰਦਾ ਫਿਰਦਾ।
ਹਾਂ।
ਹੁਣ ਤੁਹਾਨੂੰ ਪੀ ਕੇ ਵਿਖਾਉਣੇ ਆ,
ਹਾਂ, ਜਦੋਂ ਉਬਾਲਾ ਆ ਗਿਆ ਹੈ ਉਦੋਂ।
ਜਦੋਂ ਉਹਨੂੰ ਵਾਲਾ ਆ ਗਿਆ, ਹੁਣ ਤੁਹਾਨੂੰ ਪੀ ਕੇ ਵਿਖਾਉਣੇ ਕਿੰਨੇ ਕੁ ਨਜ਼ਾਰੇਦਾਰ ਬਣੀ ਚਾਹ ਮੇਰੇ ਹੱਥਾਂ ਦੀ।
ਓਕੇ। ਹਾਂ।
ਹਾਂ, ਬਾਸ਼ਨਾ ਵੀ ਕਿੱਡੀ ਸੋਹਣੀ ਆਉਂਦੀ ਹੈ ਤੇ ਕਲਰ ਵੇਖੋ ਤੁਸੀਂ ਚਾਹ ਦਾ।
ਹਾਂ।
ਇਹੋ ਜਿਹੀ ਬਣਾਇਆ ਕਰੋ ਤੇ ਇਹੋ ਜਿਹੀ ਪੀਆ ਕਰੋ, ਫੇਰ ਆ ਦੂਜੇ ਪਾਣੀ ਧਾਣੀ ਦਾ ਕੀ ਪੀਣਾ, ਨਜ਼ਾਰੇਦਾਰ ਪੀਓ।
ਠੀਕ ਆ।
ਹਾਂ, ਮੇਥੋਂ ਰਸਵੀ ਲਓ ਤੇ ਬਣਾਓ। ਹਾਂ,
ਲਓ, ਜਦੋਂ ਵੀ ਰੈਸਪੀ ਆਪਣੀ ਤਿਆਰ ਹੋ ਜਾਂਦੀ ਹੈ।
ਉਹ ਤਾਂ ਟੈਸਟ ਕਰਨ ਵਾਲੇ ਆ ਜਾਂਦੇ ਆ।
ਉਹਦੇ ਆਏ ਨੂੰ ਚੈੱਕ ਕਰਨਾ ਬਣ ਗਈ ਕਿ ਨਹੀਂ ਬਣੀ ਜੇ ਇਹ।
ਬਣ ਗਈ, ਬਣ ਗਈ, ਵੇਖ ਕਿਵੇਂ ਉੱਤੇ ਸਮਾਨ ਧਰਿਆ ਪਿਆ ਤਾਂ ਕਿੱਡੀ ਸੋਹਣੀ ਚਾਹ ਬਣ ਗਈ ਆ।
ਬਣ ਗਈ।
ਇਹਦਾ ਪੀ ਕੇ ਪਤਾ ਲੱਗੂਗਾ।
ਪੀਓ ਤੇ ਨਜ਼ਾਰੇ ਲਓ।
ਹਾਂ।
ਇਹ ਤਾਂ ਪੀ ਕੇ ਪਤਾ ਲੱਗੂਗਾ।
ਪੰਜੀਰੀਆਂ ਵੀ ਪਾ ਕੇ ਰੱਖੀਆਂ ਪਈਆਂ ਕੌਲੀਆਂ ਦੇ ਵਿੱਚ।
ਹਾਂ, ਦੋ ਕੌਲੀਆਂ ਦੇ।
ਖਾਣ ਨੂੰ ਤਾਂ ਪਹਿਲਾਂ।
ਹਾਂ
ਹਾਂ।
ਬਾਕੀ ਕੰਮ ਬਾਅਦ ਚ।
ਹਾਂ, ਪਹਿਲਾਂ ਸਿਹਤ ਜ਼ਰੂਰੀ ਆ, ਕੰਮ ਤਾਂ ਬਾਕੀ ਬਾਅਦ ਚ ਹੁੰਦੇ ਆ।
ਆਏ।
ਇਹ ਆਪਣੀ ਉਹੀ ਨਾ ਜਿਹੜੀ ਆਪਾਂ ਦੱਸੀ ਸੀਗੀ ਪੰਜੀਰੀ?
ਹਾਂ, ਉਹੀ ਆ।
ਉਹੀ ਹੈ।
ਕਿੰਨੀ ਕੁ ਰਹਿ ਗਈ ਹੈ?
ਥੋੜੀ ਜਿਹੀ ਰਹਿ ਗਈ ਬਸ।
ਅੱਛਾ, ਫਿਰ ਆਪਾਂ ਹੋਰ ਕੋਈ ਚੀਜ਼ ਬਣਾ ਲਾਂਗੇ, ਠੀਕ ਆ।
ਹਾਂ।
ਸੋਨੀ, ਹੁਣ ਆਪਣੀ ਚਾਹ ਪੂਰੀ ਤਿਆਰ ਹੋ ਗਈ ਆ ਨਾ, ਹੁਣ ਇਹਨੂੰ ਕੱਢ ਲਾ ਤੇ ਗਲਾਸਾਂ 'ਚ ਪਾ।
ਹਾਂ।
ਹਾਂ।
ਓਕੇ, ਪਹਿਲਾਂ ਆਪਾਂ ਪਾਉਣ ਲੈਨੇ ਕੱਪ 'ਚ।
ਡੁੱਲ ਗਈ, ਡੁੱਲ ਗਈ, ਡੁੱਲ ਗਈ, ਡੁੱਲ ਗਈ।
ਉਹ ਸਮੈਲ ਜੀ ਤਾਂ ਬੜੀ ਵਧੀਆ ਆਉਂਦੀ।
ਹਾਂ।
ਬਹੁਤ ਸੋਹਣੀ ਆਉਂਦੀ ਹੈ।
ਲਓ ਜੀ, ਇਹ ਅੱਸੀ ਰੁਪਏ ਦਾ ਗਲਾਸ
ਹਾਂ।
ਪੀਤਾ ਸੀ ਨਾ ਉੱਥੇ।
ਹਾਂ, ਉਹ ਤਾਂ ਥੱਲੋਂ ਭੀੜਾ ਸੀ, ਇਹ ਤਾਂ ਥੱਲੇ ਖੁੱਲੀਆਂ ਵੀ ਆ।
ਹੂੰ। ਆਪਣੀ ਗਲਾਸੀ ਚ ਪਾ ਲਈ ਚਾਹ। ਤੇ ਅੰਕਲ ਕਿੱਧਰ ਗਏ ਚਲੇ?
ਉਹ ਮਠਿਆਈ ਲੈਣ ਗਏ ਆ।
ਪਤਾ ਨਹੀਂ ਅੰਦਰ ਕੀ। ਨਹੀਂ ਤੇ ਤੁਹਾਨੂੰ ਜਦੋਂ ਪੰਜੀਰੀ ਸੀ ਨਾਲ ਤੇ ਆ ਜ਼ਰੂਰੀ ਮਠਿਆਈ ਖਾਣੀ ਜ਼ਰੂਰੀ ਸੀਗੀ?
ਤੇ ਕੱਲੀ ਪੰਜੀਰੀ ਨਾਲ ਨਹੀਂ ਨਾ ਸਰਦਾ, ਤੇ
ਹਾਂ।
ਇਹ ਖਾਊ ਤੇ ਕਮਾਊ।
ਖਾਣੀ ਹੋਈ ਪੈਂਦੀ ਮਠਿਆਈ।
ਹਾਂ।
ਨਹੀਂ ਤੇ ਪੰਜੀਰੀ ਤਾਂ ਚੱਲ ਤਾਕਤ ਆ ਤੇ ਜ਼ਰੂਰ ਮਿੱਠਾ ਸਾਰਾ ਇਹਨਾਂ ਦੇ ਢਿੱਡ 'ਚ ਜਾਂਦਾ।
ਦੂਜਾ
ਕਿੰਨੇ ਡੱਬੇ ਆਉਂਦੇ ਆ?
ਇਹ ਜਦੋਂ ਉਹਨਾਂ ਨੇ ਭੇਜਿਆ ਵੀ ਖਾਓ ਤੇ ਖਾਣਾ ਹੀ ਪੈਣਾ, ਹੁਣ ਸਿੱਟਣੀ ਥੋੜੋ। ਹਾਂ,
ਜਿੰਨੇ ਵੀ ਡੱਬੇ ਸਾਰੇ ਕੌਣ ਖਾਲੀ ਕਰਦਾ?
ਇਹ ਖਾਊ ਤੇ ਕਮਾਊ, ਬਾਹਰ ਜਾਊ।
ਮੈਂ
ਪਰ ਅੰਕਲ ਨੂੰ ਪਚ ਜਾਂਦੀ ਚੀਜ਼।
ਹਾਂ, ਤੁਰਿਆ ਫਿਰਦਾ ਰਹਿੰਦਾ ਨੇ, ਕਿਹੜਾ
ਹਾਂ।
ਕਿਉਂਕਿ ਇਹ ਕੰਮ ਬਹੁਤ ਕਰਦੇ ਆ ਨਾ,
ਬਹਿਣਾ ਹੁੰਦਾ। ਕੰਮ ਕਰਦੇ ਆ ਤੇ ਖਾਂਦੇ ਆ
ਹੂੰ।
ਕਿੰਨੇ ਕੁ ਗੇੜੇ ਲਾ ਆਉਂਦੇ ਖੇਤ ਦੇ, ਪਤਾ ਹੀ
ਕੰਮ। ਹਾਂ,
ਚੰਗਾ ਅਦਰਕ ਪਾਇਆ ਲੱਗਦਾ ਚਾਚੂ ਕਹਿਣਾ।
ਨਹੀਂ ਕੋਈ।
ਹਾਂ,
ਵੇਖ ਕਦ ਕਰ
ਹਾਂ,
ਕਿਵੇਂ ਬਣੀ ਹੈ?
ਬਹੁਤ ਵਧੀਆ ਬਣੀ।
ਬਹੁਤ ਕੁਝ ਪਾਇਆ। ਇਹ ਤੁਹਾਨੂੰ ਮੈਂ ਚੈੱਕ ਕਰਕੇ ਦੱਸਦੀ ਆ ਵੀ ਮੈਂ ਕਿਵੇਂ ਚਾਹ ਬਣਾਈ ਆ।
ਹਾਂਜੀ, ਦੱਸੋ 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 ਫਿਰ।
ਮੇਰੀ ਰੈਸਪੀ ਵੇਖਿਆ ਜੋ ਤੇ ਇਹੋ ਜਿਹੀ ਚਾਹ ਬਣਾਇਆ ਜੋ।
ਹਾਂ, ਕਰੋ।
ਚੀਟ ਕਰੀਏ, ਪੀ ਕੇ ਚਾਹ ਤੇ ਉੜਦੇ ਹੀ ਜਾਵਾਂਗੇ, ਬਹੁਤ ਨਜ਼ਾਰੇਦਾਰ ਆ।
ਸਹੀ ਗੱਲ ਆ, ਚਾਹ ਬਹੁਤ ਟੇਸਟੀ ਆ।
ਬਹੁਤ ਚਾਹ ਸਵਾਦ ਆ।
ਹੂੰ।
ਬਹੁਤ ਕੁਝ ਪਾਇਆ, ਅਦਰਕ ਪਾਇਆ, ਲੌਂਗ ਪਾਏ, ਇਲਾਇਚੀਆਂ ਪਾਈਆਂ।
ਚਾਹ ਚਾਹ ਦਾ ਤਾਂ ਉਦੋਂ ਹੀ ਪਤਾ ਲੱਗ ਜਾਂਦਾ ਜਦੋਂ ਆਪਾਂ ਐ ਲੈ ਆਉਂਦੇ ਨੱਕ ਕੋਲੇ ਵੀ।
ਵੇਖ ਕਿੰਨੀ ਸੋਹਣੀ ਸਮੈਲ ਆਉਂਦੀ।
ਵਾਸ਼ਨਾ ਆ ਗਈ।
ਹਾਂ,
ਹਾਂ।
ਹੂੰ।
ਨਾਲੇ ਐ ਜਿਵੇਂ ਆ ਗਲਾ ਗੁਲਾ ਹੋਇਆ ਮੇਰਾ ਹਨਾ, ਅਦਰਕ ਉਦਰਕ ਵਾਲੀ ਚਾਹ ਵਧੀਆ ਹੁੰਦੀ ਹੈ, ਲੌਂਗ ਲੂੰਗ ਪਾਇਆ, ਇਲਾਇਚੀ ਪਾਈ, ਸਾਰਾ ਕੁਛ।
ਹਾਂ, ਮੈਂ ਤਾਂ ਠੀਕ ਹੈ। ਹਾਂ,
ਤੇ ਬੇਬੇ, ਹੁਣ ਸਾਰਿਆਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਉਹਨਾਂ ਨੂੰ ਇਹ ਚਾਹੂੰਗੀ ਵੀ ਤੁਸੀਂ ਫੋਲੋ ਕਰਿਆ ਜੋ ਵੀ ਇਹੋ ਜਿਹੀ ਚਾਹ ਤੁਸੀਂ ਕਿਸ ਢੰਗ ਨਾਲ ਬਣਾਈ ਹੈ।
ਹੂੰ। ਠੀਕ ਆ।
ਅਸੀਂ ਬਹੁਤ ਕੋਸ਼ਿਸ਼ ਕੀਤੀ, ਬਹੁਤ ਸਮਾਨ ਪਾਇਆ, ਤੁਸੀਂ ਵੀ ਇਹੋ ਜਿਹੀ ਚਾਹ ਬਣਾਇਆ ਕਰੋ ਤੇ ਇਹੋ ਜਿਹੀ ਪੀਆ ਕਰੋ।
ਠੀਕ ਆ।
ਹਾਂ,
ਲਓ, ਪਨੀਰੀ ਵੀ ਖਾਈ ਜਾਂਦੇ ਨਾਲ ਨਾਲ। ਚਲੋ ਠੀਕ ਆ ਫਿਰ, ਬਾਏ ਬਾਏ ਕਰ ਦੋ ਸਾਰਿਆਂ ਨੂੰ।
ਸਾਰਿਆਂ ਨੂੰ bye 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 bye.
Bye.
Bye bye.
ਚਾਹ ਪੀਓ ਤੇ ਨਾਲ।
ਚਾਹ ਬਣਾਓ ਤੇ ਪੀਓ ਤੇ ਆਂਢੀਆਂ ਗੁਆਂਢੀਆਂ ਨੂੰ ਵੀ ਪਿਆਓ,
ਬਣਾਏ ਬਣ ਚਾਹ ਬਣਾ ਕੇ ਪੀਓ ਵਧੀਆ।
ਹਾਂ, ਤੇ ਜਿਹੜੇ ਰਿਸ਼ਤੇਦਾਰ ਆਉਣ ਉਹਨਾਂ ਨੂੰ।
ਉਹਨਾਂ ਨੂੰ ਵੀ ਪਿਆਓ।
ਉਹਨਾਂ ਨੂੰ ਵੀ ਪਿਆ ਤੇ ਖੁਸ਼ ਰਹੋ ਤੇ ਖੁਸ਼ ਰੱਖੋ ਸਾਰਿਆਂ ਨੂੰ।
ਹਾਂ, bye bye.
Bye bye bye.
Bye bye.